ਯਕੀਨ ਜਾਣੋ ਕਿ ਪਿਛਲੇ ਇੱਕ ਸਾਲ ਤੋਂ ਜਿਸ ਸ਼ਿੱਦਤ ਦੇ ਨਾਲ, ਜਿਸ ਸਿਦਕ ਦਿਲੀ ਦੇ ਨਾਲ, ਜਿਸ ਇਮਾਨਦਾਰੀ ਦੇ ਨਾਲ, ਮੈਂ ਲਫ਼ਜ਼ ਬੜੇ ਚੁਣ ਕੇ ਵਰਤ ਰਿਹਾ, ਜਿਸ ਇਮਾਨਦਾਰੀ ਦੇ ਨਾਲ ਤੇ ਜਿਸ ਡਿਸਪਲਿਨ ਦੇ ਨਾਲ ਇਹਨਾਂ ਨੇ ਸੇਵਾ ਨਿਭਾਈ ਹੈ, ਉਹ ਵਾਹਿਗੁਰੂ ਆਪ ਜਾਣਦਾ ਹੈ। ਤੇ ਹੁਣ ਇਹ ਵਾਪਸ ਇੰਡੀਆ ਜਾ ਰਹੇ ਨੇ ਅਗਲੇ ਹਫਤੇ, ਤੇ ਸਾਡਾ ਵੀ ਫਰਜ਼ ਬਣਦਾ ਹੈ ਸੰਗਤ ਦੇ ਤਰਫੋਂ, ਪ੍ਰਬੰਧਕਾਂ ਤਰਫੋਂ ਕਿ ਐਸੇ ਡਿਸਪਲਿਨ ਵਾਲੇ ਸੱਜਣ ਜਿਹੜੇ ਬੜੇ ਘੱਟ ਮਿਲਦੇ ਨੇ, ਤੇ ਅਸੀਂ ਇਹਨਾਂ ਦੀ ਫੈਲਿਸਿਟੇਸ਼ਨ ਕਰੀਏ। ਸੋ ਮੈਂ ਬਹੁਤਾ ਸਮਾਂ
ਬੋਲੇ ਸੋ ਨਿਹਾਲ।
ਦਿੱਤਾ। ਇੱਕ ਗਗਨ ਦਾ ਲਾਸਟ ਵੱਡਾ।
ਬੋਲੇ ਸੋ ਨਿਹਾਲ।
ਬਹੁਤ ਬਹੁਤ ਮਿਹਨਤ ਦੇ ਨਾਲ ਇਹਨਾਂ ਨੇ ਸੇਵਾ ਨਿਭਾਈ ਹੈ ਜੀ।
ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ। ਇਹ ਹੁਣ ਅਗਲੇ ਹਫਤੇ ਜਾ ਰਹੇ ਨੇ। ਹਾਂਜੀ, ਇਹ ਅਗਲੇ ਹਫਤੇ ਜਾ ਰਹੇ ਨੇ ਤੇ ਅਸੀਂ ਇਹ ਉਮੀਦ ਕਰਾਂਗੇ ਕਿ ਜਿਸ ਮਿਹਨਤ ਦੇ ਨਾਲ, ਜਿਸ ਇਮਾਨਦਾਰੀ ਦੇ ਨਾਲ ਇਹਨਾਂ ਕੰਮ ਕੀਤਾ ਹੈ, ਤੇ ਅੱਗੇ ਜਦੋਂ ਵੀ ਅਸੀਂ ਇਹਨਾਂ ਨੂੰ ਯਾਦ ਕਰੀਏ ਤੇ ਉਹ ਫਿਰ ਦੁਬਾਰਾ ਆ ਕਰਕੇ ਸੇਵਾ ਨਿਭਾਉਣ। ਹਲੇ ਫਿਲਹਾਲ ਇਹ ਵਾਪਸ ਇੰਡੀਆ ਜਾ ਰਹੇ ਨੇ ਤੇ ਉੱਥੇ ਹੀ ਸੇਵਾ ਨਿਭਾਉਣਗੇ ਜੀ। ਇਸ ਉਮੀਦ ਦੇ ਨਾਲ ਕਿ ਜਦੋਂ ਵੀ ਤੁਹਾਨੂੰ ਯਾਦ ਕਰੀਏ, ਤੁਸੀਂ ਜ਼ਰੂਰ ਆਓਗੇ।